ਪੌੜੀ ਨਾਲ ਤਾਂ ਨਹੀਂ ਲੋਟ ਆਉਣਾ ਵੀਰੇ, ਪੌੜੀ ਤੋਂ ਉਹ ਇੱਧਰੋਂ ਕੱਢ ਲਓ, ਇੱਧਰੋਂ ਨਿਕਲ ਜਾਓ ਜਲਦੀ। ਮੈਂ ਕਹਿੰਦਾ ਇੱਧਰ ਨਿਕਲ ਜਾ ਸਕਦੇ, ਇੱਧਰ ਕਿਵੇਂ ਚਲੋਗੇ ਤੁਸੀਂ? ਇੱਧਰੋਂ ਕੱਢੋ, ਮੈਂ ਕਹਿੰਦਾ ਜਲਦੀ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ, ਹਿੰਮਤਪੁਰੇ ਤੋਂ ਜੀ ਅਸੀਂ।
ਵੀਰ ਜੀ, ਹੁਣ underpass ਦੇ ਨੀਚੇ ਗੱਡੀ ਫਸੀ ਸੀ, ਕਿੰਨੇ ਜਣੇ ਸੀ ਤੇ ਗੱਡੀ ਦੇ ਵਿੱਚ?
ਅਸੀਂ ਚਾਰ ਜਣੇ ਸੀਗੇ ਜੀ।
ਕੀ ਕਾਰਨ ਪਤਾ ਨਹੀਂ ਲੱਗਿਆਗਾ?
ਪਾਣੀ ਬਾਹਲਾ ਸੀਗਾ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇਹਦੇ ਪਾਣੀ ਇੱਥੇ ਇੰਨਾ ਖੜਾ ਹੈਗਾ। ਉਹ ਗੱਡੀ ਬਾੜੀ ਮੁੜ ਕੇ ਬਸ ਉਹ ਇੱਕਦਮ ਵਿੱਚ ਚਲੀ ਗਈ, ਮੁੜ ਕੇ ਵਾਪਸ ਮੁੜ ਗਈ ਨਹੀਂ ਉਹ।
ਕੌਣ ਕੌਣ ਸੀ ਵਿੱਚ ਉਹਦੇ?
ਮੈਂ ਸੀਗਾ ਜੀ, ਮੇਰੇ ਮਾਸੜ ਜੀ ਸੀਗੇ ਨਾਲ, ਦੋ ਸਿਸਟਰ ਸੀਗੀਆਂ ਮੇਰੀਆਂ।
ਉਹਨਾਂ ਦੀ ਹਾਲਤ ਕਿੱਦਾਂ?
ਠੀਕ ਹੈ ਜੀ ਹੁਣ ਤਾਂ।
ਕੱਢਿਆ ਕਿੰਨਾ ਨੇ ਜੀ?
ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆ ਗਾ।
ਲੱਗਦਾ ਨਹੀਂ ਅੱਜ ਜਿਹੜੀ ਇਹ ਨਗਰ ਨਿਗਮ ਦੀ ਲਾਪਰਵਾਹੀ ਸਾਹਮਣੇ ਆ ਰਹੀ ਹੈ, ਤੁਸੀਂ ਮਸਾਂ ਬਚੇ ਹੋ?
ਹਾਂਜੀ ਸਰ, ਮਸਾਂ ਹੀ ਬਚੇ ਜੀ ਅਸੀਂ।
ਕੀ ਲੋਕਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਤਾਂ ਬਸ ਕੀ ਕਹਿਣਾ ਕਿ ਨਗਰ ਨਿਗਮ ਨੂੰ ਚਾਹੀਦਾ ਇਹਦੀ ਕੁਛ ਕਰਨ ਇਹਦਾ ਹੱਲ ਪਾਣੀ ਦਾ।
ਜਾਨੀ ਮਾਨੀ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ, ਜਾਨੀ ਮਾਨੀ ਕੋਈ ਨੁਕਸਾਨ ਨਹੀਂ, ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਜਿਹੜੀ ਪਾਣੀ 'ਚ ਡੁੱਬੀ ਖੜੀ ਆ।
ਗੱਡੀ ਕਿਹੜੀ ਸੀ ਤੁਹਾਡੀ?
ਆਰਟਿਕਾ ਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ।
ਪਰਿਵਾਰ ਸਭ ਠੀਕ ਹੈ ਸਰ?
ਹਾਂਜੀ।